ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰਕੌਮ ਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰਕੌਮ ਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੈਨਸ਼ਨਰ ਐਸੋਸੀਏਸ਼ਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮਾਨਯੋਗ ਅੱਜ ਦੇ ਧਰਨੇ
ਸੀਗੀ, ਸਾਨੂੰ ਜਿਹੜੀ ਦੋ ਪੁਆਇੰਟ ਪੰਤਾਲੀ ਦੇ ਨਾਲ ਸਾਡੀ ਪੇ ਫਿਕਸੇਸ਼ਨ ਕੀਤੀ ਗਈ, ਪਰ ਸਾਨੂੰ ਦੋ ਪੁਆਇੰਟ ਉਨਾਹਠ ਦੇ ਨਾਲ ਮਤਲਬ ਜਿਹੜੀ ਪੈਨਸ਼ਨ ਫਿਕਸ ਨਹੀਂ ਕੀਤੀ, ਜਦੋਂ ਕਿ ਉਹ ਸਰਕਾਰ ਦੇ ਮਤਲਬ ਜਿਹੜਾ ਪੇ ਕਮਿਸ਼ਨ ਦਾ ਫੈਸਲਾ ਸੀਗਾ। ਇਸੇ ਤਰ੍ਹਾਂ ਸਾਡੀਆਂ ਜਿਹੜੀਆਂ ਡੀਏ ਦੀਆਂ ਮੰਗ ਕਿਸ਼ਤਾਂ ਨੇ, ਉਹਨਾਂ ਦਾ ਬਕਾਇਆ ਪਿਆ। ਹਾਈ ਕੋਰਟ ਨੇ ਮਤਲਬ ਡਿਸੀਜਨ ਦੇ ਦਿੱਤਾ ਕਿ ਮੁਲਾਜ਼ਮਾਂ ਨੂੰ ਮਿੱਥੇ ਹੋਏ ਸਮੇਂ ਦੇ ਵਿੱਚ ਜਿਹੜਾ ਜਿਹੜਾ ਡੀਏ ਦੀਆਂ ਕਿਸ਼ਤਾਂ ਉਹ ਜਾਰੀ ਕੀਤੀਆਂ ਜਾਣ, ਪਰ ਜਿਹੜੀ ਸਰਕਾਰ ਹੈ ਉਹ ਤਾਂ ਹਾਈ ਕੋਰਟ ਨੂੰ ਵੀ ਮੰਨਣ ਲਈ ਤਿਆਰ ਨਹੀਂ, ਉਹਨਾਂ ਤੋਂ ਵੀ ਮੁਨੱਕਰ ਹੋ ਗਈ। ਇਸੇ ਤਰ੍ਹਾਂ ਸਾਡੀ ਜਿਹੜੀ ਗ੍ਰੈਜੂਟੀ ਦੀ ਮੰਗ ਸੀਗੀ, ਗ੍ਰੈਜੂਟੀ ਵੀ ਸਾਡੇ ਸਾਥੀ ਜਿਹੜੇ ਉਹਦੇ ਤੋਂ ਵਾਂਝੇ ਬੈਠੇ ਹਨ, ਸਰਕਾਰ ਨੇ ਉਹਨੂੰ ਅਮਲੀ ਰੂਪ ਨਹੀਂ ਦਿੱਤਾ ਹੈਗਾ। ਇਸੇ ਤਰ੍ਹਾਂ ਸਾਡੀ ਜਿਹੜੀ ਯੂਨਿਟਾਂ ਦੀ ਮਾਫੀ ਸੀਗੀ ਮੰਗ, ਵੋਟਾਂ ਲੈਣ ਦੀ ਖਾਤਰ ਤਾਂ ਸਰਕਾਰ ਇਹ ਕਹਿੰਦੀ ਹੈ ਕਿ ਤੁਹਾਡੀਆਂ ਸਾਰੀਆਂ ਯੂਨਿਟਾਂ ਮਾਫ, ਪਰ ਅਸੀਂ ਕਹਿੰਦੇ ਸਾਡੀਆਂ ਦੋ ਸੌ ਯੂਨਿਟਾਂ ਸਾਨੂੰ ਪਰ ਮੰਥ ਹੈ ਜਿਹੜੀਆਂ ਉਹ ਸਾਨੂੰ ਦੇ ਦਿੱਤੀਆਂ ਜਾਣ, ਉਹ ਸਰਕਾਰ ਨਹੀਂ ਦੇ ਦੇ ਰਹੀ ਸਾਨੂੰ। ਇਸੇ ਤਰ੍ਹਾਂ ਸਾਡੀਆਂ ਜਿਹੜੀਆਂ ਸਮੁੱਚੀਆਂ ਮੰਗਾਂ ਸਰਕਾਰ ਦੇ ਪੱਧਰ ਤੇ ਪੈਂਡਿੰਗ ਪਈਆਂ। ਭਗਵੰਤ ਮਾਨ ਦੀ ਸਰਕਾਰ ਨੇ ਇਹਦਾ ਜਲੂਸ ਕੱਢਤਾ ਹੈਗਾ। ਵੇਖੋ ਮੁਲਾਜ਼ਮਾਂ ਦੀ ਕਿੱਡੇ ਅਫਸੋਸ ਦੀ ਗੱਲ ਹੈ, ਇਹ ਉਹ ਅੱਜ ਜਿਹੜੇ ਧਰਨੇ ਵਿੱਚ ਲੋਕ ਬੈਠੇ ਨੇ, ਇਹ ਉਹ ਬੈਠੇ ਹਨ ਜਿਨ੍ਹਾਂ ਨੇ ਕਿ ਪੰਜਾਬ ਰਾਜ ਬਿਜਲੀ ਬੋਰਡ ਭਾਵੇਂ ਅੱਜ ਕਾਰਪੋਰੇਸ਼ਨ ਬਣ ਗਈ, ਇਹ ਕਾਰਪੋਰੇਸ਼ਨ ਜਿਹੜੀ ਆ ਹੜੱਪਣਾ ਚਾਹੁੰਦੇ ਨੇ ਕਾਰਪੋਰੇਟ ਘਰਾਣੇ। ਪੰਜਾਬ ਰਾਜ ਬਿਜਲੀ ਬੋਰਡ ਦੇ ਵਿੱਚ ਇਹਨਾਂ ਨੇ ਆਪਣੇ ਹੱਥਾਂ ਦੇ ਨਾਲ ਮਿਹਨਤ ਕਰਕੇ ਇਹ ਐਡਾ ਵੱਡਾ ਢਾਂਚਾ ਸਾਰਿਆ, ਜਿਵੇਂ ਕਿ ਇਹਨਾਂ ਨੇ ਆ ਵੇਚ ਦਿੱਤਾ, ਭੰਗ ਦੇ ਭਾੜੇ ਵੇਚਤਾ ਹੈਗਾ। ਸਾਡੇ ਜਿਹੜੇ ਅੱਜ ਇੱਥੇ ਧਰਨੇ ਵਿੱਚ ਬਜ਼ੁਰਗ ਬੈਠੇ ਨੇ, ਸਾਡੇ ਵੀਰ ਬੈਠੇ ਨੇ ਹੈਗੇ, ਇਹਨਾਂ ਦੀਆਂ ਜਿਹੜੀਆਂ ਹੱਥਾਂ ਦੀਆਂ ਗੰਢਾਂ ਦੇ ਵਿੱਚੋਂ ਮਤਲਬ ਜਿਹੜਾ ਅਜੇ ਤੱਕ ਜਿਹੜੇ ਉਹ ਮਤਲਬ ਗੰਢਾਂ ਨਹੀਂ ਗਈਆਂ ਹੈਗੀਆਂ, ਛਾਲੇ ਪਏ ਹੋਏ ਨੇ ਇਹਨਾਂ ਦੇ ਹੱਥਾਂ ਦੇ ਵਿੱਚ, ਪਰ ਸਰਕਾਰ ਸਾਡੀਆਂ ਮੰਗਾਂ ਨੂੰ ਪ੍ਰਵਾਨਗੀ ਨਹੀਂ ਦੇ ਰਹੀ। ਸੋ ਮੈਂ ਅਸੀਂ ਸਰਕਾਰ ਨੂੰ ਮਤਲਬ ਅਸੀਂ ਬੇਨਤੀ ਨਹੀਂ ਕਰਾਂਗੇ, ਅਸੀਂ ਸਰਕਾਰ ਨੂੰ ਮਤਲਬ ਚੇਤਾਵਨੀ ਦਿਆਂਗੇ ਕਿ ਇਹਨਾਂ ਬਜ਼ੁਰਗਾਂ ਦੀ ਜਿਹੜੀ ਗੱਲ ਸੁਣੀ ਜਾਵੇ, ਸਾਡੀਆਂ ਮੰਗਾਂ ਨੂੰ ਜਿਹੜਾ ਅਮਲੀ ਜਾਮਾ ਪਹਿਨਾਇਆ ਜਾਵੇ। ਧੰਨਵਾਦ ਜੀ।
ਸਰ, ਇਸ ਧਰਨੇ ਬਾਰੇ ਕੀ ਕਹਿਣਾ ਚਾਹੋਗੇ?
ਸਵਾਲ
ਇਸ ਧਰਨੇ ਬਾਰੇ ਕੀ ਕਹਿਣਾ ਚਾਹੋਗੇ?
ਧਰਨਾ ਦੇਖੋ ਜੀ, ਲਗਾਤਾਰ ਜਿਹੜੀ ਪੰਜਾਬ ਸਰਕਾਰ ਹੈ ਉਹ ਸਾਡੀ ਪੈਨਸ਼ਨ ਐਸੋਸੀਏਸ਼ਨ ਦੀਆਂ ਜੋ ਵੀ ਮੰਗ ਚਾਰਟਰ ਹੈ ਉਹਦੇ ਤੇ ਮੀਟਿੰਗ ਦੇ ਕੇ ਵਿਚਾਰ ਕਰਕੇ ਉਹਨੂੰ ਕੋਈ ਵੀ ਲਾਗੂ ਨਹੀਂ ਕਰ ਰਹੀ। ਵਿਸ਼ੇਸ਼ ਤੌਰ ਤੇ ਜਿਹੜੀਆਂ ਸਾਡੀਆਂ ਮੰਗਾਂ ਨੇ, ਜਿਵੇਂ ਸਾਡੀ ਪੈਨਸ਼ਨ ਦਾ ਦੋ ਪੁਆਇੰਟ ਪੰਤਾਲੀ, ਦੋ ਪੁਆਇੰਟ ਉਨਾਹਠ ਨਾਲ ਸਾਨੂੰ ਮਿਲਣੀ ਚਾਹੀਦੀ, ਦੋ ਪੁਆਇੰਟ ਪੰਤਾਲੀ ਦੇਣਾ, ਜਦੋਂ ਕਿ ਸਾਡਾ ਚੌਦਾਂ ਪਰਸੈਂਟ ਉਹ ਖਾ ਰਹੇ। ਦੂਸਰੇ ਪਾਸੇ ਸਾਡੇ ਜਿਹੜੇ ਮੁਲਾਜ਼ਮ ਆ ਰਿਟਾਇਰ ਹੋ ਗਏ ਪਿਛਲੇ ਸਮੇਂ ਦੇ ਅੰਦਰ, ਉਹਨਾਂ ਦਾ ਜਿਹੜੀ ਗ੍ਰੈਚੁਇਟੀ ਹੈ, ਉਹ ਸਰਕਾਰ ਜਿਹੜੀ ਜਾਰੀ ਨਹੀਂ ਕਰਦੀ। ਤੀਸਰੇ ਨੰਬਰ ਤੇ ਸਰਕਾਰ ਜਿਹੜੀ ਹੈ, ਸਾਰੇ ਪੰਜਾਬ ਦੇ ਮੁਲਾਜ਼ਮਾਂ ਦਾ ਅੱਠ ਪਰਸੈਂਟ ਡੀਏ ਜਿਹੜਾ ਪਿਛਲਾ, ਉਹ ਨੱਪ ਕੇ ਬੈਠੀ ਹੈ। ਔਰ ਇਸ ਇਹ ਸਾਰੀਆਂ ਮੰਗਾਂ ਜਿਹੜੀਆਂ ਸਾਡੀਆਂ ਜਾਇਜ਼ ਨੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਵੀ ਇਹਨਾਂ ਮੰਗਾਂ ਨੂੰ ਜਲਦ ਤੋਂ ਜਲਦ ਲਾਗੂ ਕਰਕੇ ਇਹਨਾਂ ਲੋਕਾਂ ਦੀ ਜਿਹੜੀ ਸੰਤੁਸ਼ਟੀ ਕਰਾਈ।
ਸਰ, ਤੁਹਾਡਾ ਅਗਲਾ ਸਟੈਪ ਕੀ ਹੋਗਾ? ਤੁਹਾਡਾ ਅਗਲਾ ਸਟੈਪ ਕੀ ਹੋਗਾ ਸਰ?
ਜੇ ਸਰਕਾਰ ਸਾਡੀਆਂ ਇਹਨਾਂ ਮੰਗਾਂ ਦਾ ਦੇ ਮਸਲਿਆਂ ਦਾ ਹੱਲ ਨਹੀਂ ਕਰਦੀ ਤੇ ਆਉਣ ਵਾਲੇ ਸਮੇਂ 'ਚ ਜੋ ਵੀ ਸਾਡੀ ਸਟੇਟ ਕਮੇਟੀ ਫੈਸਲਾ ਲੈ ਕੇ ਸਾਨੂੰ ਸੰਘਰਸ਼ ਦੇਵੇਗੀ, ਅਸੀਂ ਉਹ ਪੂਰੀ ਲਾਮਬੰਦੀ ਕਰਕੇ ਇਹ ਸੰਘਰਸ਼ ਜਿਹੜੇ ਲੜਾਂਗੇ।
ਸਾਡੀਆਂ ਮੰਗਾਂ ਨੂੰ ਪ੍ਰਵਾਨਗੀ ਕਿਉਂ ਨਹੀਂ ਦਿੱਤੀ ਜਾਂਦੀ? ਸਾਡੇ ਸੋਚਣ ਵਾਲੀ ਗੱਲ ਹੈ। ਦਿੱਲੀ ਦੇ ਕਾਰਪੋਰੇਟ ਘਰਾਣੇ ਜਾਂ ਮਤਲਬ ਜਿਹੜੇ ਗਲਬਾ ਸਾਡੇ ਉੱਤੇ ਬੈਠਾ ਹੈਗਾ ਜਾਂ ਜਿਨ੍ਹਾਂ ਦੇ ਵਿੱਚ ਵਿਚਰੇ ਨੇ, ਦਿੱਲੀ ਦੇ ਅਸੀਂ ਇਹਨੂੰ ਤੋੜਦੇ ਨਹੀਂ, ਇਹਨਾਂ ਦੇ ਗਲਬੇ ਨੂੰ ਉਹਨਾਂ ਦੇ ਉੱਤੇ ਬੋਲ ਨਹੀਂ ਦੇ ਤਾਂ ਸਾਡੀਆਂ ਜਿਹੜੀਆਂ ਮੰਗਾਂ ਨੂੰ ਉਹਨਾਂ ਨੇ ਪ੍ਰਵਾਨਗੀ ਨਹੀਂ ਦੇਣੀ। ਸਾਡੀਆਂ ਮੰਗਾਂ ਦੇ ਸਰਕਾਰ ਦੇ ਵੀਰੋ, ਜੇ ਅੱਜ ਅਸੀਂ ਪੰਜਾਬ ਦੀ ਗੱਲ ਕਰੀਏ, ਅੱਜ ਜਿੱਥੇ ਅਸੀਂ ਅੱਜ ਧਰਨਾ ਦੇ ਰਹੇ ਹਾਂ, ਸਾਡੀ ਕਰੋੜਾਂ ਰੁਪਏ ਦੀ ਜਿਹੜੀ ਮਸ਼ੀਨਰੀ ਹੈ ਭੰਗ ਦੇ ਭਾੜੇ ਵੇਚ ਚੁੱਕੀ, ਕਰੋੜਾਂ ਦੀ ਜ਼ਮੀਨ ਸੀ ਜਿਹੜੀ ਕਾਰਪੋਰੇਟ ਘਰਾਣਿਆਂ ਦੇ ਕੋਲੇ ਚਲੀ ਗਈ। ਸਾਡਾ ਜਿਹੜਾ ਥਰਮਲ ਨੈਸ਼ਨਲ ਪੱਧਰ ਤੇ ਜਿਹੜਾ ਕਿ ਇਨਾਮ ਜਿੱਤਦਾ ਹੁੰਦਾ ਸੀਗਾ, ਤਾਂ ਇਹਨੂੰ ਵਿਚਾਰੇ ਨੂੰ ਚੱਲਦੇ ਚੱਲਦੇ ਨੂੰ ਸਤਿਕਾਰਯੋਗ ਵੀਰੋ ਦਾ ਭੋਗ ਪਾ ਦਿੱਤਾ ਗਿਆ ਸਰਕਾਰਾਂ ਦੀਆਂ ਗਲਤ ਨੀਤੀਆਂ ਦੇ ਕਾਰਨ। ਸੋ ਸਾਡੀਆਂ ਮੰਗਾਂ ਦੇ ਵਿੱਚ ਮਾਮੂਲੀ ਮੰਗਾਂ ਨੇ। ਜੇਕਰ ਅਸੀਂ ਇੱਕ ਨਿੱਕੀ ਜਿਹੀ ਗੱਲ, ਮੈਂ ਵੈਸੇ ਮੰਗਾਂ ਸਾਰੀਆਂ ਦੁਹਰਾਉਣਾ ਨਹੀਂ ਗਾ, ਜੇਕਰ ਅਸੀਂ ਗੱਲ ਕਰੀਏ, ਵੇਖੋ ਸਰਕਾਰਾਂ ਜਿਹੜੀਆਂ ਨੇ ਜਾਂ ਲੋਕ ਰਾਜਨੀਤਿਕ ਲੋਕ ਨੇ, ਵੋਟਾਂ ਲੈਣ ਦੀ ਖਾਤਰ ਸਾਡੀ ਸਮੁੱਚੀ ਬਿਜਲੀ ਹੈ ਜਿਹੜੀ ਸਾਰੇ ਵਰਗਾਂ ਨੂੰ ਫ੍ਰੀ ਕਰ ਦਿੱਤੀ ਗਈ, ਤਾਂ ਅਸੀਂ ਜਿੱਥੇ ਕਿ ਸਾਡੀ ਸ਼ੁਰੂ ਤੋਂ ਲੈ ਕੇ ਸਾਡੀ ਮੰਗ ਰਹੀ ਕਿ ਸਾਡੀਆਂ ਜਿਹੜੀਆਂ ਦੋ ਚਾਰ ਸੌ ਯੂਨਿਟ ਪਹਿਲਾਂ ਸਾਨੂੰ ਕੰਸੈਸ਼ਨ ਮਿਲਦੀ ਸੀ, ਉਹਨੂੰ ਬਰਕਰਾਰ ਰੱਖਿਆ ਜਾਵੇ, ਤਾਂ ਸਰਕਾਰ ਨੂੰ ਸਰਕਾਰ ਨੂੰ ਸਾਡੀ ਉਹ ਜਿਹੜੀ ਮੰਗ ਸੀ ਉਹਨੂੰ ਅੱਜ ਤੱਕ ਅਮਲੀ ਜਾਮਾ ਨਹੀਂ ਪਹਿਨਾਇਆ ਗਿਆ, ਕਿਉਂਕਿ ਸਰਕਾਰਾਂ ਨੇ ਚਾਹੁੰਦੀਆਂ ਕਿ ਤੁਹਾਡੇ ਨਾਲ ਜਿਹੜਾ ਇਨਸਾਫ ਕੀਤਾ ਜਾਵੇ। ਹੁਣ ਮੈਂ ਸਤਿਕਾਰਯੋਗ ਸਾਡੀ ਸੂਬਾ ਕਮੇਟੀ ਦੇ ਆਗੂ ਸਾਹਿਬਾਨ ਬੈਠੇ ਹਨ, ਇਹਨਾਂ ਨੂੰ ਬੇਨਤੀ ਕਰਾਂ, ਮੇਰੇ ਵੀ ਪਹਿਲਾਂ ਗੱਲ ਕਰਕੇ ਗਏ ਨੇ ਕਿ ਸਾਨੂੰ ਇਕੱਠੇ ਸੰਘਰਸ਼ਾਂ ਦੀ ਲੋੜ ਹੈ, ਕਿਉਂਕਿ ਅਸੀਂ ਸੰਘਰਸ਼ ਕਰਦੇ ਹਾਂ। ਅਸੀਂ ਗਿਣਤੀ ਵੱਲੋਂ ਸਤਿਕਾਰਯੋਗ ਵੀਰੋ, ਸਾਡੀ ਗਿਣਤੀ, ਸਾਡੀ ਸਮਰੱਥਾ ਲੋੜ ਤੋਂ ਵੱਧ ਹੁੰਦੀ ਹੈ। ਅੱਜ ਸਾਡੀ ਬੱਸ ਸੀ ਜਿਹਦੇ ਵਿੱਚ ਅਸੀਂ ਬੈਠ ਕੇ ਆਏ ਹਾਂ, ਸਤਿਕਾਰਯੋਗ ਵੀਰੋ, ਛੋਟੀ ਹੋ ਗਈ, ਸਾਨੂੰ ਬੈਂਚ ਲਾ ਕੇ ਵਿੱਚ ਬੈਠਣਾ ਪਿਆ। ਇੱਥੇ ਮਤਲਬ ਲੋਕਾਂ ਦੇ ਵਿੱਚ ਆਪਾਂ ਕਹਿ ਲਈਏ ਵਿਸ਼ਵਾਸ ਦੀ ਤੇ ਜਜ਼ਬੇ ਦੀ ਕੋਈ ਕਮੀ ਨਹੀਂ ਹੁੰਦੀ, ਸਿਰਫ ਇਹਨੂੰ ਵਰਤਣ ਦੀ ਲੋੜ ਹੈ, ਕਿਉਂਕਿ ਅਸੀਂ ਪਹਿਲਾਂ ਵੀ ਵੇਖਿਆ ਹੈਗਾ ਕਿ ਸਾਡੀ ਇੱਕ ਸਿੰਗਲ ਮੰਗ ਮੰਗ ਪ੍ਰਵਾਨ ਨਹੀਂ ਹੋਈ। ਅਸੀਂ ਇਹ ਮੰਨ ਲਈਏ, ਚਲੋ ਜੇ ਸਾਡੇ ਅਸੀਂ ਧਰਨਾ ਦਿੱਤਾ, ਅੱਜ ਰੋਸ ਧਰਨਾ ਦਿੱਤਾ, ਜੇਕਰ ਸਰਕਾਰ ਸਾਡੀ ਕੋਈ ਇੱਕ ਦੋ ਮੰਗਾਂ ਮੰਗਾਂ ਨੂੰ ਪ੍ਰਵਾਨ ਕਰਦੀ ਹੈ, ਚਲੋ ਅਸੀਂ ਕਹਿੰਦੇ ਕਿ ਉਹਨੂੰ ਦੁਬਾਰਾ ਫਿਰ ਅਸੀਂ ਸੰਘਰਸ਼ ਕਰਾਂਗੇ। ਪਰ ਦੁੱਖ ਦੀ ਗੱਲ ਉਦੋਂ ਹੁੰਦੀ ਹੈ ਜਦੋਂ ਕਿ ਸਾਡੀ ਕੋਈ ਵੀ ਮੰਗ ਪ੍ਰਵਾਨ ਨਹੀਂ ਹੁੰਦੀ, ਤਾਂ ਅਸੀਂ ਸੂਬੇ ਪੱਧਰ ਤੇ ਜਾ ਕੇ ਰੋਸ ਧਰਨੇ ਦਿੱਤੇ, ਅਸੀਂ ਚੰਡੀਗੜ੍ਹ ਜਾ ਕੇ ਧਰਨੇ ਦਿੱਤੇ, ਅਸੀਂ ਪਟਿਆਲੇ ਧਰਨੇ ਦਿੱਤੇ, ਤਾਂ ਉਸ ਤੋਂ ਬਾਅਦ ਫਿਰ ਅਸੀਂ ਪਿੱਛੇ ਮੋੜਾ ਥੱਲੇ ਨੂੰ ਆ ਕੇ ਸਰਕਾਰੀ ਬਣਾਉਂਦੇ, ਮੈਂ ਇਹਨੂੰ ਸਹੀ ਨਹੀਂ ਸਮਝਦਾ, ਕਿਉਂਕਿ ਜੇਕਰ ਸੂਬੇ ਪੱਧਰ ਤੇ ਸਾਡੇ ਰੋਸ ਧਰਨੇ ਪਏ ਜਾਣ ਤਾਂ ਉਹਨੂੰ ਸੂਬੇ ਪੱਧਰ ਤੋਂ ਹੀ ਜਿਹੜਾ ਉਹਦੀ ਲਾਮਬੰਦੀ ਕੀਤੀ ਜਾਵੇ। ਲੋਕਾਂ ਦੇ ਵਿੱਚ ਜਿਹੜੀ ਉਤਸ਼ਾਹ ਦੀ ਕੋਈ ਕਮੀ ਨਹੀਂ, ਲੋਕਾਂ ਦੇ ਵਿੱਚ ਜੋਸ਼ ਦਾ ਕਾਇਮ ਹੈ। ਭਾਵੇਂ ਸਾਡੇ ਵੀ ਅੱਜ ਦੇਖੋ ਅੱਸੀ ਅੱਸੀ ਸਾਲ ਦੀ ਉਮਰ ਹੋਈ, ਅੱਜ ਸਾਰੇ ਹੀ ਜੋਸ਼ ਦੇ ਵਿੱਚ ਹਨ, ਸੋ ਸਾਨੂੰ ਉਹਨਾਂ ਦੀ ਤਾਕਤ ਨੂੰ ਜਿਹੜੀ ਹੈ ਵਰਤਣ ਦੀ ਲੋੜ ਹੈ। ਸੋ ਕਿਉਂਕਿ ਸਰਕਾਰ ਹੈ ਜਿਹੜੀ, ਸਰਕਾਰ ਦੇ ਕੰਨਾਂ ਤੇ ਜੂੰ ਤਾਂ ਹੀ ਸਰਕੇਗੀ ਜੇਕਰ ਅਸੀਂ ਤਿੱਖੇ ਸੰਘਰਸ਼ ਦੇਵਾਂਗੇ। ਤੇ ਅਸੀਂ ਇਹ ਵੀ ਵੇਖਦੇ ਹਾਂ ਕਿ ਹਮੇਸ਼ਾ ਲੋਕ ਸ਼ਕਤੀ ਦੀ ਜਿਹੜੀ ਆ ਜਿੱਤ ਹੁੰਦੀ ਹੈ। ਸਾਡੇ ਸਾਹਮਣੇ ਉਦਾਹਰਨਾਂ ਨੇ ਕਿ ਅਸੀਂ ਦਿੱਲੀ ਦੇ ਵਿੱਚ ਦਿੱਲੀ ਦੀ ਹਿੱਕ ਨੂੰ ਲਤਾੜਿਆ ਪੰਜਾਬ ਦੇ ਕਿਸਾਨਾਂ ਨੇ, ਸਮੁੱਚੇ ਦੇਸ਼ ਦੇ ਲੋਕਾਂ ਨੇ, ਸਮੁੱਚੇ ਦੇਸ਼ ਦੇ ਕਿਸਾਨਾਂ ਨੇ, ਤਾਂ ਸਾਰੇ ਹੀ ਵਰਗਾਂ ਨੇ ਜਾ ਕੇ ਉੱਥੇ ਆਪਣਾ ਯੋਗਦਾਨ ਪਾਇਆ। ਤਾਂ ਉਹ ਜਿਹੜੀ ਲੋਕ ਤਾਕਤ ਸੀ, ਜਿਹੜਾ ਕਿ ਮੋਦੀ ਵੱਡਾ ਹੈਂਕੜਬਾਜ਼ ਸੀ, ਆਪਣੇ ਆਪ ਨੂੰ ਹੋਂਦਾ, ਸਤਿਕਾਰਯੋਗ ਵੀਰੋ, ਉਹਦੀ ਜਿਹੜੇ ਉਹ ਜਿਹੜਾ ਸੀਗਾ ਥੱਲੇ ਲੋਕਾਂ ਦੇ ਵਿੱਚ ਆ ਕੇ ਪੈਰਾਂ ਦੇ ਵਿੱਚ ਡਿੱਗਿਆ ਤੇ ਉਹ ਕਾਲੇ ਕਾਨੂੰਨ ਕਿਸਾਨਾਂ ਨੇ ਰੱਦ ਕਰਵਾਏ। ਅੱਜ ਵੀ ਕਿਸਾਨ ਜਥੇਬੰਦੀਆਂ ਜਾਂ ਮਜ਼ਦੂਰ ਜਥੇਬੰਦੀਆਂ ਜਾਂ ਸਾਡੀਆਂ ਹੋਰ ਜਿਹੜੀਆਂ ਜਿੰਨੀਆਂ ਵੀ ਜਥੇਬੰਦੀਆਂ ਹਨ, ਸਮੁੱਚੇ ਪੰਜਾਬ ਦੇ ਵਿੱਚ ਨਹੀਂ, ਸਮੁੱਚੇ ਭਾਰਤ ਦੇ ਵਿੱਚ ਵੀ ਲਗਾਤਾਰ ਸੰਘਰਸ਼ ਕਰਦੀਆਂ ਆ ਰਹੀਆਂ ਹਨ। ਸੋ ਸਤਿਕਾਰਯੋਗ ਮੇਰੇ ਵੀਰੋ, ਮੈਂ ਬੇਨਤੀ ਕਰਾਂਗਾ ਸਾਡੀ ਸੂਬਾ ਕਮੇਟੀ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਤਿੱਖੇ ਸੰਘਰਸ਼ ਦੇ ਦਿੱਤੇ ਜਾਣ, ਇਹਦੇ ਵਿੱਚ ਕੋਈ ਗੱਲ ਨਹੀਂ, ਇਹ ਨਾ ਸੋਚੋ। ਪਹਿਲੀ ਗੱਲ ਤਾਂ ਇਹ ਆ ਵੀ ਜੇਕਰ ਸਾਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ ਹੈਗਾ। ਵੈਸੇ ਤਾਂ ਅਸੀਂ ਪਹਿਲਾਂ ਵੀ ਤਕਰੀਬਨ ਜਿੰਨੇ ਮੇਰੇ ਵੀਰ ਇੱਥੇ ਬੈਠੇ ਨੇ, ਸਾਰੇ ਹੀ ਜਥੇਬੰਦੀਆਂ ਦੇ ਵਿੱਚੋਂ ਆਏ ਨੇ। ਅੱਜ ਵੀ ਸਾਰੇ ਹੀ ਜਿੰਨੇ ਕਿਸੇ ਦੂਜੀਆਂ ਜਥੇਬੰਦੀਆਂ ਦੇ ਵਿੱਚ, ਆਰਗੇਨਾਈਜੇਸ਼ਨਾਂ ਦੇ ਵਿੱਚ ਕੰਮ ਕਰ ਰਹੇ ਨੇ, ਇਹਨਾਂ ਦੇ ਵਿੱਚ ਜੋਸ਼ ਹੈ, ਇਹਨਾਂ ਦੇ ਵਿੱਚ ਜਜ਼ਬਾ ਹੈ। ਸੋ ਮੈਂ ਬੇਨਤੀ ਕਰਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਜਿਹੜੇ ਆਪਣੇ ਸੂਬੇ ਪੱਧਰ ਦੇ ਪ੍ਰੋਗਰਾਮ ਆਉਣਗੇ।